ਬਹੁਤ ਬੜੀ ਖੁਸ਼ੀ ਦੀ ਗੱਲ ਹੈ ਜੀ, ਸਾਡੇ ਬੇਟੇ ਨੇ ਵੀ ਚਲੋ ਵਧੀਆ ਅੰਕ ਪ੍ਰਾਪਤ ਕਰਕੇ ਵਧੀਆ ਨੰਬਰ ਲਏ ਹੈ, ਮੈਰਿਟ ਲਿਸਟ 'ਚ ਨਾਂ ਆਇਆ ਹੈ। ਸ਼ੁਕਰ ਕਰਦੇ ਉਸ ਅਕਾਲ ਪੁਰਖ ਦਾ ਜਿਨ੍ਹਾਂ ਨੇ ਇਹਦੀ ਮਿਹਨਤ ਦਾ ਰੰਗ ਇਹਨਾਂ ਨੂੰ ਦਿੱਤਾ ਹੈ।
ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ 12ਵੀਂ ਦੇ ਨਤੀਜਿਆਂ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਖੇਤਰ ਦੇ ਵੱਖ-ਵੱਖ ਸਕੂਲਾਂ ਦਾ ਨਤੀਜਾ ਰਿਹਾ ਸ਼ਾਨਦਾਰ। ਇੱਥੋਂ ਦੇ ਸਰਕਾਰੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਦੇ 12ਵੀਂ ਜਮਾਤ ਦੇ ਵਿਦਿਆਰਥੀ ਵਿਵੇਕ ਕੁਮਾਰ ਪੁੱਤਰ ਹਰੀਕਿਸ਼ਨ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ 12ਵੀਂ ਦੇ ਨਤੀਜਿਆਂ ਵਿੱਚ 500 ਵਿੱਚੋਂ 486 ਅੰਕ ਪ੍ਰਾਪਤ ਕਰਕੇ 97.2 ਫੀਸਦੀ ਅੰਕਾਂ ਨਾਲ ਸੂਬੇ ਵਿੱਚ 257ਵਾਂ ਅਤੇ ਜ਼ਿਲ੍ਹਾ ਰੂਪਨਗਰ ਵਿੱਚੋਂ ਚੌਥਾ ਸਥਾਨ ਹਾਸਲ ਕੀਤਾ। ਦੱਸਣਯੋਗ ਹੈ ਕਿ ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਖਮੇੜਾ ਦਾ ਰਹਿਣ ਵਾਲਾ ਹੈ। ਉਸ ਦੇ ਪਿਤਾ ਹਰੀ ਕ੍ਰਿਸ਼ਨ ਦੁਬਈ ਵਿਖੇ ਇੱਕ ਆਪਰੇਟਰ ਹਨ ਅਤੇ ਮਾਤਾ ਰਜਨੀ ਦੇਵੀ ਇੱਕ ਘਰੇਲੂ ਔਰਤ ਹਨ। ਇਸ ਨੌਜਵਾਨ ਦੀ ਭੈਣ ਪਾਇਲ ਇੰਗਲੈਂਡ ਦੇ ਇੱਕ ਕਾਲਜ ਵਿਖੇ ਕਾਨੂੰਨ ਦੀ ਪੜ੍ਹਾਈ ਕਰ ਰਹੀ ਹੈ। ਵਿਵੇਕ ਕੁਮਾਰ ਨੇ ਦੱਸਿਆ ਕਿ ਉਸਨੇ 10ਵੀਂ ਬਾਬਾ ਸੇਵਾ ਸਿੰਘ ਪਬਲਿਕ ਸਕੂਲ ਜਿੰਦਵੜੀ ਤੋਂ 95 ਫੀਸਦੀ ਅੰਕਾਂ ਨਾਲ ਪਾਸ ਕੀਤੀ ਸੀ ਤੇ ਉਹ ਕੁਝ ਅੰਕਾਂ ਦੀ ਕਮੀ ਕਾਰਨ ਮੈਰਿਟ ਵਿੱਚ ਨਹੀਂ ਆ ਸਕੇ ਸਨ। 12ਵੀਂ ਨਾਨ ਮੈਡੀਕਲ ਗਰੁੱਪ ਵਿੱਚ ਪਾਸ ਕਰਨ ਵਾਲੇ ਵਿਵੇਕ ਕੁਮਾਰ ਨੇ ਕਿਹਾ ਕਿ ਉਹ ਫਾਰਮੇਸੀ ਕਰਨਾ ਚਾਹੁੰਦੇ ਹਨ ਤੇ ਇਸ ਪ੍ਰਾਪਤੀ ਲਈ ਉਹਨਾਂ ਸਖਤ ਮਿਹਨਤ ਕੀਤੀ, ਜਿਸ ਦਾ ਸਿਹਰਾ ਉਹ ਆਪਣੇ ਮਾਪੇ ਅਤੇ ਸਕੂਲ ਦੀ ਅਧਿਆਪਕਾਵਾਂ ਨੂੰ ਦਿੰਦੇ ਹਨ। ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਹੈ ਕਿ ਇਹ ਨਤੀਜੇ ਪੰਜਾਬ ਦੀ ਸਿੱਖਿਆ ਕ੍ਰਾਂਤੀ ਕਰਕੇ ਆਏ ਹਨ ਤੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੇ ਵੱਡੀਆਂ ਪੁਲਾਂਘਾਂ ਪੁੱਟੀਆਂ ਹਨ। ਇਸ ਪ੍ਰਾਪਤੀ ਤੇ ਜ਼ਿਲ੍ਹਾ ਸਿੱਖਿਆ ਅਫਸਰ ਪ੍ਰੇਮ ਕੁਮਾਰ ਮਿੱਤਲ, ਉਪ ਜ਼ਿਲ੍ਹਾ ਸਿੱਖਿਆ ਅਫਸਰ ਸੁਰਿੰਦਰਪਾਲ ਸਿੰਘ, ਪ੍ਰਿੰਸੀਪਲ ਅਵਤਾਰ ਸਿੰਘ, ਇੰਚਾਰਜ ਮਨਿੰਦਰ ਕੌਰ ਅਤੇ ਲੈਕਚਰਰ ਚਰਨਜੀਤ ਸਿੰਘ ਨੇ ਵਿਦਿਆਰਥੀ ਅਤੇ ਉਸ ਦੇ ਪਰਿਵਾਰ ਨੂੰ
ਮੇਰਾ ਨਾਮ ਵਿਵੇਕ ਕੁਮਾਰ ਹੈ ਜੀ, ਪਿਤਾ ਦਾ ਨਾਮ ਸ਼੍ਰੀ ਹਰੀਕ੍ਰਿਸ਼ਨ, ਮਾਤਾ ਦਾ ਨਾਮ ਰਜਨੀ ਦੇਵੀ। ਮੈਂ ਪਿੰਡ ਖਮੇੜੇ ਦਾ ਰਹਿਣ ਵਾਲਾ ਹਾਂ। ਮੇਰਾ ਸਕੂਲ ਸਰਕਾਰੀ ਆਦਰਸ਼ ਸਕੂਲ ਦਾ ਲੋਧੀਪੁਰ। ਮੈਂ ਨੋਨ ਮੈਡੀਕਲ ਸਟਰੀਮ ਦਾ ਜੀ। ਮੇਰੇ 486 ਮਾਰਕਸ ਆਏ ਆਊਟ ਆਫ 500। ਮੇਰੀ ਪਰਸੈਂਟੇਜ 97.2 ਆਈ। ਮੇਰਾ ਪੰਜਾਬ ਵਿੱਚੋਂ 257 ਰੈਂਕ ਹੈ ਜੀ।
ਤੁਸੀਂ ਅੱਗੇ ਕੀ ਬਣਨਾ ਚਾਹੁੰਦੇ ਹੋ?
ਅੱਗੇ ਮੇਰੀ ਫਾਰਮੇਸੀ ਵਿੱਚ ਚੋਇਸ ਹੈ ਕਿ ਅੱਗੇ ਮੈਂ ਫਾਰਮੇਸੀ ਕਰਾਂ।
ਤੇ
ਹਾਂਜੀ, ਪਰਿਵਾਰ ਦਾ ਪੂਰਾ ਸਹਿਯੋਗ ਹੈ ਜੀ, ਮੋਟੀਵੇਟ ਕਰਦੇ ਰਹਿੰਦੇ ਹਰ ਵੇਲੇ, ਕੋਈ ਦਬਾਅ ਨਹੀਂ ਪਾਉਂਦੇ ਕਿ ਜ਼ਿਆਦਾ ਨੰਬਰ ਲੈ ਕੇ ਆ। ਪੇਪਰ ਜਿਸ ਹਿਸਾਬ ਨਾਲ ਉਸ ਟਾਈਮ ਨਾਲ ਤਾਂ ਲੱਗਦਾ ਤਾਂ ਜੀ, ਪਰ ਵਿੱਚ ਮਾੜਾ ਮੋਟਾ ਡਾਊਟ ਹੁੰਦਾ ਹੈ, ਪਰ ਉਹ ਹੋ ਗਿਆ ਜੀ ਹੁਣ। ਵਧੀਆ ਜੀ, ਇੱਥੇ ਸਟਾਫ ਪੂਰਾ ਸਹਿਯੋਗ ਕਰਦਾ ਜੀ, ਉਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਹੈ ਜੀ ਅੱਗੇ। ਉਹਨਾਂ ਦੀ ਮਿਹਨਤ ਨਾਲ ਹੀ ਇੱਥੇ ਅੱਜ ਤੱਕ ਪੁੱਜੇ ਹੋਏ।
ਕੀ ਨਾਮ ਹੈ ਇੰਚਾਰਜ?
ਸਾਡੇ ਇੰਚਾਰਜ ਮਨਿੰਦਰ ਕੌਰ ਹੈ ਜੀ, ਫਿਜ਼ਿਕਸ ਲੈਕਚਰਰ ਹੈ ਜੀ ਉਹ।
ਪ੍ਰਿੰਸੀਪਲ?
ਪ੍ਰਿੰਸੀਪਲ ਅਵਤਾਰ ਸਿੰਘ ਜੀ ਦੜੋਲੀ ਤੋਂ ਹੈ।
ਹਾਂਜੀ, ਸੋਚਿਆ ਤਾਂ ਉਸ ਟਾਈਮ ਹੈਗਾ ਤਾਂ ਸ਼ੁਰੂ ਤੋਂ ਕਿ ਮੈਰਿਟ 'ਚ ਲੈ ਕੇ ਆਈਏ। 10ਵੀਂ 'ਚ ਮੈਰਿਟ 'ਚ ਰਹਿ ਗਿਆ ਤਾਂ ਜੀ ਥੋੜ੍ਹੇ ਕੁ ਨੰਬਰਾਂ ਕਰਕੇ। ਫਿਰ ਮੈਂ 12ਵੀਂ 'ਚ ਸੋਚਿਆ ਕਿ ਮੈਰਿਟ 'ਚ ਲੈ ਕੇ ਆਵਾਂ, ਉਹਦੇ ਕਰਕੇ ਮਿਹਨਤ ਤਾਂ ਕਰਨੀ ਪੈਂਦੀ ਜੀ। ਮਤਲਬ 7-8 ਘੰਟੇ ਤਾਂ ਦਿਨ ਦੇ ਹੈਗੇ ਤੇ ਜੀ।
ਤੇ ਆਪਣੇ ਸਾਥੀਆਂ ਨੂੰ, ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ, ਘੁੰਮਣਾ ਤਾਂ ਚਲੋ ਕੋਈ ਨਹੀਂ, 12ਵੀਂ ਤੋਂ ਬੰਦਾ ਕਰ ਸਕਦਾ, ਪਰ ਜਿਸ ਟਾਈਮ ਤੱਕ ਸਾਡਾ ਆਹੀ ਹੈ ਮੇਨ, ਸਾਡਾ ਮਕਸਦ ਇਹੀ ਹੁੰਦਾ ਵੀ ਵਧੀਆ ਨੰਬਰ ਲੈ ਕੇ ਆਉਣੇ, ਘਰਦਿਆਂ ਦਾ ਨਾਂ ਰੋਸ਼ਨ ਕਰੋ।
ਪੜ੍ਹੇ ਹੋ?
ਮੈਂ ਪਹਿਲਾਂ ਨਰਸਰੀ ਤੋਂ ਲੈ ਕੇ ਫਸਟ ਤੱਕ ਤਾਂ ਪਿੰਡ 'ਚ ਸਕੂਲ ਥਾ ਇੱਕ, ਉੱਥੇ ਪੜ੍ਹਦਾ ਥਾ। ਉਹ ਤੋਂ ਬਾਅਦ ਮੈਂ ਸੈਕਿੰਡ ਕਲਾਸ ਤੋਂ ਲੈ ਕੇ 10th class ਤੱਕ ਸੰਤ ਬਾਬਾ ਸੇਵਾ ਸਿੰਘ ਜੀ ਖਾਲਸਾ ਮਾਡਲ ਸਕੂਲ ਜਿੰਦਵਾੜੀ ਪੜ੍ਹੇ ਹੋਇਆ ਜੀ। ਬਾਕੀ ਪਲੱਸ 1, ਪਲੱਸ 2 ਆਦਰਸ਼ ਸਕੂਲ 'ਚ ਕੀਤੀ।
ਸਕੂਲ ਨੂੰ ਤੁਸੀਂ ਕਿਸ ਤਰ੍ਹਾਂ ਜਾਂਦੇ ਸੀ?
ਸਕੂਲ ਨੂੰ ਮੈਂ ਢੇਰ ਤੱਕ ਤਾਂ ਉਰੇ ਸਾਈਕਲ ਜਾਂ ਕਦੇ ਬਾਈਕ ਤੇ ਚੱਲ ਜਾਂਦਾ, ਢੇਰ ਖੜਾ ਦੇਣਾ, ਅੱਗੇ ਫਿਰ ਬੱਸ 'ਚ ਜਾਂਦਾ ਥਾ ਜੀ।
ਤੇ ਜੇ ਵੈਸੇ ਗੱਲ ਕਰੀਏ?
ਹਾਂਜੀ, ਨਹੀਂ, ਬਹੁਤ ਵਧੀਆ ਸਕੂਲ ਦਾ ਇਨਫਰਾਸਟ੍ਰਕਚਰ ਬਹੁਤ ਵਧੀਆ ਜੀ, ਉੱਥੇ ਪੂਰੀ ਸਹੂਲਤਾਂ ਹੈ। ਉੱਥੇ ਸਮਾਰਟ ਬੋਰਡ ਵੀ ਲੱਗੇ ਆ, ਸਾਨੂੰ ਕਾਫੀ ਉੱਥੇ ਬਹੁਤ ਜ਼ਿਆਦਾ ਸਹੂਲਤਾਂ ਮਿਲੀਆਂ ਜੀ ਸਕੂਲ ਦੀਆਂ। ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਕਰਕੇ ਸਾਡੇ ਆ ਹਲਕੇ ਦੇ ਉਰੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨੇ ਬਹੁਤ ਸਕੂਲ 'ਚ ਉੱਥੇ ਉਹਨੇ ਬਹੁਤ ਜ਼ਿਆਦਾ ਅੱਗੇ ਉਹਨਾਂ ਦੀ ਡਿਵੈਲਪ ਕੀਤਾ ਸਕੂਲ ਅੱਗੇ ਹੋਰ। ਉਹਦਾ ਸ਼ੂਟਿੰਗ ਰੇਂਜ ਵੀ ਬਣ ਰਹੀ ਹੁਣ, ਕਾਫੀ ਜ਼ਿਆਦਾ ਸਕੂਲ ਅੱਗੇ ਹੋਰ ਡਿਵੈਲਪ ਹੋ ਰਿਹਾ ਜੀ। ਤੇ ਪੈਨਲ ਲੱਗੇ ਹੋਏ ਬਹੁਤ ਜ਼ਿਆਦਾ।
ਹੋਰ ਕੀ ਪ੍ਰੋਜੈਕਟਰ ਪੈਨਲ, ਹੋਰ ਲੈਬਸ ਵਗੈਰਾ ਹਨ?
ਹਾਂਜੀ, ਲੈਬਸ, ਕੰਪਿਊਟਰ ਲੈਬਸ ਵੀ ਹੈ, ਵੈਸੇ ਉਹ ਕੈਮੀਕਲ ਲੈਬ ਵੀ ਤਿਆਰ ਕਰਵਾ ਰਹੇ ਹੁਣ, ਸਾਰਾ ਉਹ ਹਰਜੋਤ ਸਿੰਘ ਬੈਂਸ ਕਰਵਾ ਰਹੇ ਉੱਥੇ ਹੋਰ।
ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਾਥੀਆਂ ਨੂੰ, ਨੌਜਵਾਨਾਂ ਨੂੰ, ਕਿਉਂਕਿ
ਸਟ੍ਰੈਸ ਦੀ ਤਾਂ ਪੜ੍ਹਾਈ 'ਚ ਸਟ੍ਰੈਸ ਲੈ ਕੇ ਹੈ ਨਹੀਂ ਪੜ੍ਹ ਹੁੰਦਾ ਜੀ। ਜੋ ਸਾਨੂੰ ਰੋਜ਼ ਦਾ ਕੰਮ ਕਰਵਾ ਰਹੇ, ਉਹਨੂੰ ਉਸੇ ਦਿਨ ਕਰੋ ਤਾਂ ਕੋਈ ਸਟ੍ਰੈਸ ਦੀ ਗੱਲ ਨਹੀਂ ਬਣਦੀ ਅੱਗੇ। ਇਸ ਕਰਕੇ ਜਿਹੜਾ ਕੰਮ ਸਾਨੂੰ ਰੋਜ਼ ਕਰਵਾ ਰਹੇ, ਉਹਨੂੰ ਉਸੇ ਦਿਨ ਹੀ ਘਰ ਆ ਕੇ ਰਿਵਾਈਜ਼ ਕਰੋ, ਉਹਨੂੰ ਲਿਖ ਕੇ ਦੇਖੋ ਤੇ ਅੱਗੇ ਫਿਰ ਦਿਮਾਗ 'ਚ ਆਪੇ ਬੈਠ ਜਾਂਦਾ ਜੀ। ਮੇਰੀ ਸਿਸਟਰ ਹੁਣ ਜਨਵਰੀ 'ਚ ਗਈ, 23 ਤਰੀਕ ਨੂੰ ਗਈ ਥੀ ਉਹਨਾਂ, ਉਹ ਲੋਅ ਦੀ ਤਿਆਰੀ ਕਰ ਰਹੀ ਉੱਥੇ।
ਇੱਥੇ ਕਿੱਥੇ ਪੜ੍ਹਦੇ ਸੀ ਜੀ ਉਹ?
ਔਰ ਉਹ ਢੇਰ ਗੌਰਮੈਂਟ ਸਕੂਲ, ਗਰਲਸ ਸਕੂਲ ਗਈ, ਉੱਥੇ ਕੀਤੀ ਉਹਨੇ ਪਲੱਸ 2।
ਕਿਹੜੀ ਜਗ੍ਹਾ ਗਏ ਉਹ ਬਾਹਰ?
ਉਹ ਲੰਡਨ ਗਏ ਵੇ।
ਡੈਡੀ ਕਿੱਥੇ ਤੁਹਾਡੇ?
ਮੇਰੇ ਡੈਡੀ ਦੁਬਈ ਹੈ ਜੀ। ਪਰਿਵਾਰ ਵਿੱਚ ਮਾਤਾ ਨਾਲ ਪਿਤਾ ਦਾ ਸਭ ਤੋਂ ਵੱਧ ਹੈ ਜੀ। ਉਹਨੇ ਕਦੇ ਦਬਾਅ ਨਹੀਂ ਪਾਇਆ ਕਿ ਜ਼ਿਆਦਾ ਨੰਬਰ ਲੈ ਕੇ ਆ ਜਾਂ ਕੁਛ ਕਰ। ਉਹਨਾਂ ਦੇ ਬਸ ਕਹੇ ਸਟ੍ਰੈਸ ਫਰੀ ਹੋ ਕੇ ਪੜ੍ਹ ਜਿੰਨਾ ਹੀ ਪੜ੍ਹਨਾ।
ਹਾਂਜੀ, ਸਾਨੂੰ ਬਹੁਤ ਬੜੀ ਖੁਸ਼ੀ ਦੀ ਗੱਲ ਹੈ ਜੀ, ਸਾਡੇ ਬੇਟੇ ਨੇ ਵੀ ਚਲੋ ਵਧੀਆ ਅੰਕ ਪ੍ਰਾਪਤ ਕਰਕੇ ਵਧੀਆ ਨੰਬਰ ਲਏ ਹੈ, ਮੈਰਿਟ ਲਿਸਟ 'ਚ ਨਾਂ ਆਇਆ ਹੈ, ਆਪਣੇ ਚਲੋ ਪੇਰੈਂਟਸ ਦਾ ਨਾਂ ਰੋਸ਼ਨ ਕੀਤਾ ਹੈ। ਮਿਹਨਤ ਵੀ ਇਹਨਾਂ ਨੇ ਬਥੇਰੀ ਕੀਤੀ ਹੈ ਜੀ, ਸਵੇਰੇ ਉੱਠਣਾ ਸਾਝਰੇ, ਦਿਨ ਰਾਤ ਮਿਹਨਤ ਕਰਕੇ ਇਹਨਾਂ ਨੂੰ ਆਪਣੀ ਚਲੋ ਮਿਹਨਤ ਦਾ ਫਲ ਮਿਲ ਗਿਆ। ਸ਼ੁਕਰ ਕਰਦੇ ਉਸ ਅਕਾਲ ਪੁਰਖ ਦਾ ਜਿਨ੍ਹਾਂ ਨੇ ਇਹਦੀ ਮਿਹਨਤ ਦਾ ਰੰਗ ਇਹਨਾਂ ਨੂੰ ਦਿੱਤਾ ਹੈ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ।